ਫਿਲੌਰ ਰੇਲਵੇ ਲਾਈਨ ਦੇ ਲਾਗੇ ਲੁਧਿਆਣੇ ਤੋਂ ਜਲੰਧਰ ਜਾਣ ਵਾਲਾ ਫਲਾਈਓਵਰ ਸਾਈਡਾਂ ਤੋਂ ਸੌ ਦੋ ਸੌ ਮੀਟਰ ਦੇ ਕਰੀਬ ਹਾਈਵੇ ਦੋ ਤੋਂ ਤਿੰਨ ਦਿਨ ਤੋਂ ਲਗਾਤਾਰ ਬਾਰਿਸ਼ ਹੋਣ ਕਾਰਨ ਕਾਫੀ ਧੱਸ ਚੁੱਕਿਆ ਤੇ ਜਲੰਧਰ ਨੂੰ ਜਾਣ ਵਾਲੇ ਵਾਹਨਾਂ ਦੇ ਨਾਲ ਕੋਈ ਵੀ ਹਾਦਸਾ ਵਾਪਰ ਸਕਦਾ ਹੈ। ਸਮਾਜ ਸੇਵਕ ਮਨਦੀਪ ਸਿੰਘ ਨੇ ਫਿਲੌਰ ਸੜਕ ਸੁਰੱਖਿਆ ਫੋਰਸ ਦੀ ਟੀਮ ਨੂੰ ਸੂਚਨਾ ਦਿੱਤੀ। ਥਾਣੇਦਾਰ ਜਸਵਿੰਦਰ ਸਿੰਘ ਆਪਣੀ ਪੁਲਿਸ ਪਾਰਟੀ ਨਾਲ ਪਹੁੰਚ ਕੇ ਧੱਸਣ ਵਾਲੀ ਜਗ੍ਹਾ ਤੇ ਬੈਰੀਗੇਟ ਕੀਤੇ, ਆਉਣ ਜਾਣ ਵਾਲੇ ਵਾਹਨਾਂ ਦੇ ਡਰਾਈਵਰਾਂ ਨੂੰ ਸੂਚਿਤ ਕੀਤਾ ਗਿਆ। ਸੜਕ ਸੁਰੱਖਿਆ ਫੋਰਸ ਦੇ ਥਾਣੇਦਾਰ ਜਸਵਿੰਦਰ ਸਿੰਘ ਨਾਲ ਜਦੋਂ ਗੱਲ ਕੀਤੀ ਗਈ ਤਾਂ ਉਹਨਾਂ ਨੇ ਦੱਸਿਆ ਕਿ ਹਾਈਵੇ ਦੇ ਸੀਨੀਅਰ ਅਧਿਕਾਰੀਆਂ ਨਾਲ ਗੱਲਬਾਤ ਕੀਤੀ ਤਾਂ ਇਸ ਬਾਰੇ ਜਾਣਕਾਰੀ ਦੇ ਦਿੱਤੀ ਗਈ ਹੈ ਅਤੇ ਮੋਟਰਸਾਈਕਲ ਸਵਾਰਾਂ ਰੋਂਗ ਸਾਈਡ ਤੋਂ ਆ ਰਹੇ ਹਨ, ਉਹਨਾਂ ਨੂੰ ਮੋੜ ਦਿੱਤਾ ਜਾ ਰਿਹਾ ਹੈ ਅਤੇ ਕੋਈ ਜਾਨੀ ਨੁਕਸਾਨ ਨਾ ਹੋਵੇ।
ਨਾਮ ਮਨਮੀਤ ਸਿੰਘ ਆ, ਨਾਮਧਾਰੀ ਢਾਬੇ ਤੋਂ ਆ ਜੀ।
ਠੀਕ ਹੈ ਜੀ।
ਤੇ ਟਰੱਕ ਵਾਲੇ ਮਤਲਬ ਆਪਣੇ ਢਾਬੇ ਤੇ ਰੁਕਦੇ ਆ ਤੇ ਉਹਨਾਂ ਨੇ ਮੈਨੂੰ ਜਾਂਦੇ ਹੋਏ ਦੱਸਿਆ ਕਿ ਪਿੱਛੇ ਜਿਹੜਾ ਪੁਲ ਆ ਉਹ ਮਤਲਬ ਕਾਫੀ ਖਰਾਬ ਹੋਇਆ ਆ, ਕਿਉਂਕਿ ਉਹਨਾਂ ਕੋਲ ਭਾਰੀ ਮਾਲ ਸੀਗਾ।
ਹਾਂ। ਹਾਂ।
ਤੇ ਅਚਾਨਕ ਉਹਨਾਂ ਨੇ ਜਦ ਦੇਖਿਆ ਤੇ ਫਿਰ ਗੱਡੀ ਸਿੱਧੀ ਕੀਤੀ, ਤੇ ਜਦ ਮੈਂ ਇੱਥੇ ਆ ਕੇ ਦੇਖਿਆ ਸੜਕ ਸੁਰੱਖਿਆ ਫੋਰਸ ਦੇ ਜਸਵਿੰਦਰ ਸਿੰਘ ਜੀ ਆਪਣੀ ਟੀਮ ਨੂੰ ਲੈ ਕੇ ਪਹੁੰਚੇ ਆ ਤੇ ਫਿਲੌਰ ਥਾਣਾ ਤੋਂ ਇੱਕ ਸੌ ਬਾਰਾਂ ਵਾਲੇ ਵੀ ਪਹੁੰਚੇ ਹੋਏ ਆ।
ਹੂੰ। ਹਾਂ।
ਤੇ ਕਾਫੀ ਸੜਕ ਜਿਹੜੀ ਧਸੀ ਹੋਈ ਆ, ਮਿੱਟੀ ਖੁਰੀ ਜਾਂਦੀ। ਜੇ ਐਦਾਂ ਹੀ ਮੀਂਹ ਪੈਂਦਾ ਰਿਹਾ ਇਹ ਯਾਨੀ ਕਿ ਪੁਲ ਢਹਿ ਢੇਰੀ ਵੀ ਹੋ ਸਕਦਾ।
ਹਾਂ।
ਤੁਸੀਂ ਦੇਖ ਸਕਦੇ ਆ ਤਰੇੜਾਂ ਬਹੁਤ ਦੂਰ ਤੱਕ ਆਈਆਂ ਹੋਈਆਂ ਆ।
ਜੀ ਜੀ।
ਉਹ ਦਿਖਾ ਦਿੰਦਾ, ਉੱਥੋਂ ਪੁਲ ਦੇ ਨਾਲ ਹੀ ਥੱਲੇ ਨੂੰ ਤਰੇੜਾਂ ਆਈਆਂ ਆ, ਤਾਂ ਜੋ ਅਣਸੁਖਾਵੀਂ ਘਟਨਾ ਨਾ ਹੋਵੇ।
ਹਾਂਜੀ। ਓਕੇ ਓਕੇ। ਹਾਂ।
ਹਾਈਵੇ ਵਾਲਿਆਂ ਨੂੰ ਕਈ ਵਾਰੀ ਕਹਿ ਚੁੱ
ਇਹ ਕਾਫੀ ਦੂਰ ਤੱਕ ਮੈਂ ਦੇਖ ਰਿਹਾ ਧਿਆਨ ਮਾਰ ਕੇ, ਕਾਫੀ ਦੂਰ ਤੱਕ ਇੱਕ ਕਿਲੋਮੀਟਰ ਦਾ ਫਾਸਲਾ ਜਿਹੜਾ ਵਹੀ ਜਾ ਰਿਹਾ ਹੈ।
ਹਾਂਜੀ, ਤੇ ਮੈਂ ਹਾਈਵੇ ਵਾਲਿਆਂ ਨੂੰ ਕਈ ਵੇਲੇ ਕਾਲ ਕਰਕੇ ਦੇਖਿਆ, ਜਿਹੜੇ National Highway Authority of India ਆ, ਕੰਪਲੇਂਟਾਂ ਵੀ ਕਰਕੇ ਦੇਖੀਆਂ ਆ, ਪਰ ਟਾਈਮ ਸਿਰ ਨਹੀਂ ਆਉਂਦੇ।
ਹੂੰ।
ਜਦ
ਇੱਕ ਤਾਂ ਖਾਸ ਕਰ ਇਹ ਜਿਹੜਾ ਫਿਲੌਰ ਦਾ ਲਾਡੋਵਾਲ ਟੋਲ ਪਲਾਜ਼ਾ ਸਭ ਤੋਂ ਪੰਜਾਬ ਦਾ ਮਹਿੰਗਾ ਲਾਡੋਵਾਲ ਟੋਲ, ਪਰ ਉਹ ਧਿਆਨ ਨਹੀਂ ਦੇ ਰਿਹਾ ਤੇ।
ਇਹਦੇ ਵਿੱਚ ਹੀ ਹੁਣ ਤੁਸੀਂ ਖੈਰੇ ਪਿੰਡ ਤੋਂ ਲੈ ਕੇ ਫਿਲੌਰ ਤੱਕ ਆ ਕੇ ਦੇਖ ਲਓ, ਹਜੇ ਵੀ ਗੱਡੀਆਂ ਖੜੀਆਂ ਜਿਨ੍ਹਾਂ ਦੇ ਟਾਇਰ ਪਾਟੇ ਹੋਏ ਆ, ਕਿਉਂਕਿ ਖੱਡੇ ਇੰਨੇ ਕੁ ਪਏ ਆ, ਨੁਕਸਾਨ ਹੁੰਦਾ।
ਹੂੰ।
ਸਭ ਤੋਂ ਮਹਿੰਗਾ ਟੋਲ ਪਲਾਜ਼ਾ ਆ।
ਹੂੰ।
ਕੇਂਦਰ ਸਰਕਾਰ ਨੂੰ ਧਿਆਨ ਦੇਣਾ ਚਾਹੀਦਾ ਤੇ ਸੂਬਾ ਸਰਕਾਰ ਨੂੰ ਧਿਆਨ ਦੇਣਾ ਚਾਹੀਦਾ ਆ।
ਸਰ, ਕਾਫੀ ਜਿਹੜਾ ਹਾਈਵੇ ਆ ਧੱਸ ਚੁੱਕਿਆ, ਕੀ ਕਹਿਣਾ ਚਾਹੁੰਦੇ, ਕੀ ਨਾਮ ਤੁਹਾਡਾ?
ਮੈਂ ਏਐਸਆਈ ਜਸਵਿੰਦਰ ਸਿੰਘ, ਸੜਕ ਸੁਰੱਖਿਆ ਫੋਰਸ, ਰੂਟ ਨੰਬਰ ਚੁਰਾਨਵੇਂ ਪੰਜ ਸੌ ਛੇ, ਗੁਰਾਇਆ ਫਿਲੌਰ ਮੇਨ ਜੀਟੀ ਰੋਡ ਤੇ ਤੈਨਾਤ ਹਾਂ। ਸਾਨੂੰ ਕਿਸੇ ਰਾਹਗੀਰ ਦੁਆਰਾ ਸੂਚਨਾ ਮਿਲੀ ਸੀ ਕਿ ਜਿਹੜਾ ਲੁਧਿਆਣਾ ਸਾਈਡ ਤੋਂ ਨੂਰਮਹਿਲ ਰੋਡ ਨੂੰ ਛੋਟੀ ਇੱਕ ਪੁਲੀ ਬਣੀ ਹੋਈ ਆ ਪੁਲ ਦੇ ਥੱਲੇ ਦੀ, ਉਹਦੇ ਉੱਪਰਲੇ ਪਾਸੇ ਓਵਰ ਬ੍ਰਿਜ ਤੇ ਜਿਹੜਾ ਸਾਈਡ ਤੇ ਰੇਲਿੰਗ ਲੱਗੀ ਹੋਈ ਆ, ਉਹ ਮੀਂਹ ਪੈਣ ਦੇ ਨਾਲ ਉੱਥੋਂ ਜਿਹੜੀ ਮਿੱਟੀ ਧੱਸ ਗਈ ਆ ਤੇ ਕਾਫੀ ਉਹ ਖੱਡੇ ਪੈ ਗਏ ਆ ਤੇ ਅਸੀਂ ਇੱਥੇ ਬੈਰੀਗੇਟ ਕਰ ਦਿੱਤੇ ਆ ਵੀ ਕੋਈ ਅਣਸੁਖਾਵੀਂ ਘਟਨਾ ਨਾ ਵਾਪਰ ਸਕੇ।
ਹੂੰ।
ਅਦਰਵਾਈਜ਼ ਰਾਤ ਨੂੰ ਜੇ ਜ਼ਿਆਦਾ ਮੀਂਹ ਪੈ ਗਿਆ ਤਾਂ ਉਹ ਸਾਰਾ ਪੁਲ ਵੀ ਵਹਿ ਸਕਦਾ।
ਇਹ ਕਿੰਨਾ ਕੁ ਫਾਸਲਾ ਜਿਹੜਾ ਕਿੰਨਾ ਲਗਾਤਾਰ ਹੋਇਆ ਇਹ?
ਇਹ ਘੱਟ ਤੋਂ ਘੱਟ ਪੰਜ ਸੌ ਮੀਟਰ ਤੋਂ ਜ਼ਿਆਦਾ ਹੀ ਆ ਜੀ।
ਠੀਕ ਹੈ ਜੀ। ਕੀ ਜਿਹੜੇ ਬੈਰੀਕੇਡ ਵਗੈਰਾ ਕਰਤੇ ਆ?
ਹਾਂਜੀ, ਬੈਰੀਗੇਟ ਕਰਤੇ ਆ, ਅਸੀਂ ਹੋਰ ਵੀ ਲਿਆ ਰਹੇ ਹਾਂ।
ਹਾਈਵੇ ਵਾਲਿਆਂ ਨੂੰ ਸੂਚਿਤ ਕਰਤਾ?
ਹਾਂਜੀ, ਉਹਨਾਂ ਨੂੰ ਵੀ ਸੂਚਿਤ ਕਰਤਾ। ਇੱਕ ਸੌ ਬਾਰਾਂ ਥਾਣਾ ਫਿਲੌਰ ਤੋਂ ਵੀ ਆ ਚੁੱਕੀ ਆ ਸਾਡੇ ਕੋਲ। ਅਸੀਂ ਉਹਨਾਂ ਨੂੰ ਨਾਲ ਲੈ ਕੇ ਇੱਥੋਂ ਬੈਰੀਗੇਟ ਲਿਆ ਕੇ ਤੇ ਹੋਰ ਵੀ ਲੋਕਾਂ ਨੂੰ।